ਹੁਣ ਗੱਲ ਕਰਦੇ ਹਾਂ ਕੌਮ ਦੇ ਉਸ ਸੂਰਮੇ ਭਾਈ ਬਲਵੰਤ ਸਿੰਘ ਰਾਜੋਆਣੇ ਬਾਰੇ। ਅੱਜ ਸ੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ ਆ ਗਿਆਨੀ ਹਰਪ੍ਰੀਤ ਸਿੰਘ ਨੇ ਬੇਸ਼ੱਕ ਵੱਖਰੀ ਪਾਰਟੀ ਬਣਾ ਲਈ। ਅੱਜ ਉਹਨਾਂ ਦਾ ਬਿਆਨ ਆਇਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਮਾਮਲੇ ਵਿੱਚ ਕੇਂਦਰ ਦੀ ਸਰਕਾਰ ਸਿੱਖਾਂ ਦੀਆਂ ਭਾਵਨਾ ਭਾਵਨਾਵਾਂ ਨਾਲ ਨਾ ਖੇਡੇ, ਨਾ ਖੇਡਣ ਦੀ ਕੋਸ਼ਿਸ਼ ਕਰੇ। ਇਹ ਗਿਆਨੀ ਹਰਪ੍ਰੀਤ ਸਿੰਘ ਨੇ ਬਿਆਨ ਦਿੱਤਾ। ਕੇਂਦਰ ਸਰਕਾਰ ਨੂੰ ਬੇਸ਼ੱਕ ਤਾੜਨਾ ਕੀਤੀ ਆ, ਪਰ ਇਹ ਤੇ ਤਾੜਨਾ ਨਾ ਕਦੇ ਕਰਦੇ ਰਹਿ ਜਿਓ, ਕਦੇ ਅਗਲਾ ਤੁਹਾਡੇ ਯੋਧੇ ਨੂੰ, ਤੁਹਾਡੇ ਸੂਰਮੇ ਨੂੰ ਫਾਂਸੀ ਦੇ ਦੇਵੇ। ਹੁਣ ਕਈ ਕਹਿੰਦੇ ਕਿ ਫਾਂਸੀ ਨਹੀਂ ਹੋ ਸਕਦੀ। ਆਪਾਂ ਜੇਕਰ ਕਾਨੂੰਨ ਮੁਤਾਬਕ ਚੱਲੀਏ ਤਾਂ ਫਾਂਸੀ ਨਹੀਂ ਹੋ ਸਕਦੀ। ਜੇਕਰ ਆਪਾਂ ਘੱਟ ਗਿਣਤੀਆਂ ਸਿੱਖਾਂ ਦੇ ਜੇ ਆਪਾਂ ਚੱਲੀਏ ਤਾਂ ਫਾਂਸੀ ਭਾਈ ਹੋਊਗੀ। ਜੇਕਰ ਸਾਨੂੰ ਅਹਿਸਾਸ ਕਰਾਇਆ ਜਾਊਗਾ ਫਾਂਸੀ ਦੇ ਕੇ ਕਿ ਤੁਸੀਂ ਗੁਲਾਮ ਹੋ ਇਸ ਦੇਸ਼ ਦੇ ਵਿੱਚ, ਤੁਸੀਂ ਇਸ ਦੇਸ਼ ਦੇ ਵਿੱਚ ਹਿੱਸਾ ਨਹੀਂ, ਤਾਂ ਫਿਰ ਇਹ ਤੁਹਾਡੇ ਨਾਲ ਸਭ ਸਭ ਕੁਝ ਕਰਨਗੇ। ਜਿਹੜੀਆਂ ਕਿ ਪੰਜਾਬ ਕੰਪਨੀਆਂ ਫੌਜ ਦੀਆਂ, ਆਰਮੀ ਦੀਆਂ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਾਈਆਂ, ਉਹ ਐਵੇਂ ਨਹੀਂ ਆਈ ਆਰਮੀ। ਉਹ ਉਹ ਵੱਡੇ ਸੰਕੇਤ ਖੜੇ ਕਰਦੀ ਆ ਕਿ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੇਣੀ ਆ, ਇਹ ਸੰਕੇਤ ਖੜੇ ਕਰਦੀ ਆ। ਤਿਉਹਾਰ ਤਾਂ ਹਰ ਸਾਲ ਆਉਂਦੇ ਆ, ਕਦੇ ਪੰਜਾਬ ਕੰਪਨੀ ਅੱਜ ਤੱਕ ਕਿਸੇ ਸਰਕਾਰ ਨੇ ਮੰਗਾਈਆਂ ਹੋਣ? ਤਿਉਹਾਰਾਂ ਦੇ ਨਾਲ ਫੌਜ ਦਾ ਕੀ ਸੰਬੰਧ ਆ? ਕਿ ਪੰਜਾਬ ਦੇ ਵਿੱਚ ਪੁਲਿਸ ਹੈ ਨਹੀਂ? ਕਿ ਪੁਲਿਸ ਮੁੱਕ ਚੁੱਕੀ ਆ? ਬੜਾ ਵੱਡਾ ਰਾਜ ਹੈ ਇਹਦੇ ਵਿੱਚ। ਸਾਨੂੰ ਸਮਝਣ ਦੀ ਇੱਥੇ ਕੋਸ਼ਿਸ਼ ਕਰਨੀ ਪਊ, ਸਾਨੂੰ ਆਪਣੇ ਦਿਮਾਗ ਤੋਂ ਕੰਮ ਕਰਨਾ ਲਊ ਪਊਗਾ, ਸਾਨੂੰ ਅਵੇਸਲੇ ਨਹੀਂ ਹੋਣਾ ਪੈਣਾ। ਜੇਕਰ ਅਸੀਂ ਅਵੇਸਲੇ ਹੋਏ, ਜੇਕਰ ਅਸੀਂ ਆਵਾਜ਼ ਬੁਲੰਦ ਨਾ ਕੀਤੀ, ਜੇਕਰ ਸਿੱਖ ਸੁੱਤੇ ਰਹਿ ਗਏ, ਜੇਕਰ ਸਿੱਖ ਨਾ ਜਾਗੇ, ਤਾਂ ਭਾਈ ਉਹਨਾਂ ਨੇ ਤੁਹਾਡਾ ਯੋਧਾ ਮਾਰ ਦੇਣਾਗਾ, ਸ਼ਹੀਦ ਕਰ ਦੇਣਾਗਾ। ਫਿਰ ਤੁਸੀਂ ਬਰਸੀ ਮਨਾਈ ਜਾਇਓ, ਫਿਰ ਤੁਸੀਂ ਨਾਰੇ ਲਾਈ ਜਾਇਓ, ਫਿਰ ਜੋ ਤੁਸੀਂ ਮਰਜ਼ੀ ਕਰੀ ਜਾਇਓ, ਉਹ ਤੁਹਾਡਾ ਵੇਲਾ ਹੱਥ ਨਹੀਂ ਆਉਣਾ, ਮੁੜ ਕੇ ਖੁੰਝ ਜਾਣਾਗਾ। ਇੱਥੇ ਬੜਾ ਇੱਥੇ ਲੱਖਾਂ ਨੌਜਵਾਨ ਪਹਿਲਾਂ ਖਪਾ ਦਿੱਤੇ, ਸਿਰਫ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਤੇ ਉਹ ਨਹੀਂ ਵੇਖਿਆ ਕਿ ਜਿਹਨੇ ਦੋ ਢਾਈ ਲੱਖ ਨੌਜਵਾਨ ਮਾਰ ਦਿੱਤਾ ਮੁੰਡਾ ਘਰਾਂ ਦੇ ਚੁੱਕ ਚੁੱਕ ਕੇ, ਉਹਨਾਂ ਕਿੰਨਾਂ ਨੂੰ ਫਾਂਸੀ ਹੋਈ ਆ? ਆ ਸੂਬਾ ਸਰਹੰਦ ਮਰਿਆ ਹੈਗਾ, ਕੀ ਇਹਨੂੰ ਫਾਂਸੀ ਸਜ਼ਾ ਹੋਈ? ਇਹਨੂੰ ਹਜ਼ਾਰ ਮੁੰਡਾ ਇਹ ਮਾਰਿਆ ਹੋਵੇ, ਕਰੀਬ ਦੋ ਹਜ਼ਾਰ ਪੁਲਿਸ ਵਾਲਾ ਮੁੰਡਾ ਇਹਨਾਂ ਨੇ ਆਪ ਖਪਾਇਆ ਹੋਵੇ, ਲੱਖਾਂ ਮੁੰਡਿਆਂ ਦੇ ਕਾਤਲਾਂ ਨੂੰ ਉਮਰ ਕੈਦ ਆ। ਇੱਕ ਬੰਦਾ ਮਰ ਗਿਆ ਜਾਂ ਨਾਲ ਦੇ ਉਹਦੇ ਮਾਰ ਮਰੇ ਮਰ ਗਏ, ਉਹਨਾਂ ਦਾ ਅਫਸੋਸ ਆ ਕਿ ਜਿਹੜੇ ਬੇਗੁਨਾਹ ਮਰ ਗਏ। ਰਾਜੋਆਣਾ ਕਹਿੰਦਾ ਤੇ ਇੱਕ ਮੁੱਖ ਮੰਤਰੀ ਜਿਹਨੇ ਕਿ ਢਾਈ ਲੱਖ ਮੁੰਡਾ ਮਾਰਤਾ ਤੇ ਉਹਦੀ ਸਜ਼ਾ ਜਿਹੜੀ ਉਹਨੂੰ ਫਾਂਸੀ ਦੀ ਸਜ਼ਾ, ਉਹ ਵੀ ਉਨੱਤੀ ਸਾਲ ਬਾਅਦ, ਉਨੱਤੀ ਸਾਲ ਹੋ ਗਏ ਚੱਕੀਆਂ ਦੇ ਵਿੱਚ ਪਿਸਦੇ ਨੂੰ। ਛੋਟਾ ਜਿਹਾ ਕਮਰਾ ਹੁੰਦਾ, ਇਕੱਲੇ ਜਾਣੇ ਨੂੰ ਰੱਖਿਆ ਜਾਂਦਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਉੱਥੇ ਸਾਰਾ ਜੰਗਲ ਪਾਣੀ, ਉੱਥੇ ਸਾਰਾ ਖਾਣਾ ਪੀਣਾ, ਉੱਥੇ ਸੌਣਾ ਤੇ ਹਰ ਵਕਤ ਉੱਥੇ ਨਿਗਾਹ ਰੱਖਣੀ ਕਿ ਬੰਦਾ ਉੱਥੇ ਦੱਸੋ ਇਕੱਲੇ ਜਾਣੇ ਦੇ ਉੱਪਰ ਉਨੱਤੀ ਸਾਲ ਕਹਿ ਦੇਣ ਦੀ ਗੱਲ ਨਹੀਂ। ਤੁਸੀਂ ਦੋ ਦਿਨ ਜਾਂ ਇੱਕ ਦਿਨ ਘਰੇ ਰਹਿ ਕੇ ਦੇਖ ਲਿਓ ਖੁੱਲੇ ਅਸਮਾਨ ਦੇ ਵਿੱਚ, ਤੁਹਾਤੋਂ ਘਰੇ ਨਹੀਂ ਰਿਹਾ ਜਾਣਾ। ਪਰ ਉਹ ਕੌਮ ਦੇ ਯੋਧੇ ਫੇਰ ਵੀ ਜਿਹੜਾ ਆਪਣੀ ਕੌਮ ਦੇ ਵਾਸਤੇ ਚੜ੍ਹਦੀ ਕਲਾ ਦੇ ਵਿੱਚ ਨੇ, ਡੋਲਣ ਵਾਲੇ ਨਹੀਂ। ਬੇਸ਼ੱਕ ਉਹ ਕਹਿ ਰਹੇ ਆ ਕਿ ਸਾਨੂੰ ਫਾਂਸੀ ਦਾ ਕੋਈ ਡਰ ਨਹੀਂ, ਸਾਨੂੰ ਦਿੱਤੀ ਜਾਵੇ, ਪਰ ਫਰਜ਼ ਸਾਡਾ ਸਿੱਖ ਕੌਮ ਦਾ ਬਣਦਾ ਉਹਨਾਂ ਨੂੰ ਬਚਾਉਣ ਦੇ ਲਈ। ਉਹਨਾਂ ਦੇ ਜਜ਼ਬੇ ਨੂੰ ਸਲਾਮ ਆ, ਉਹਨਾਂ ਦੇ ਜਜ਼ਬੇ ਨੂੰ ਸਲੂਟ ਆ। ਪਰ ਸਾਡਾ ਸਿੱਖ ਕੌਮ ਅੱਜ ਕਿੱਥੇ ਸੁੱਤਾ ਪਿਆ? ਜੇਕਰ ਸਾਡਾ ਸਿੱਖ ਕੌਮ ਇਸ ਤਰ੍ਹਾਂ ਸੁੱਤਾ ਪਿਆ ਰਿਹਾ ਤਾਂ ਆਉਣ ਵਾਲਾ ਵਕਤ ਤਾਂ ਤੁਹਾਡੇ ਆਉਣ ਵਾਲੇ ਨੌਜਵਾਨ, ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੇ ਇਹਨਾਂ ਨੇ ਖਤਮ ਕਰਕੇ ਕਰ ਦੇਣੀਆਂ ਨੇ। ਖਤਮ ਕਰਨ ਤੇ ਲੱਗੇ ਵੀ ਹੋਏ ਆ, ਬੜੇ ਟਾਈਮ ਤੋਂ ਲੱਗੇ ਹੋਏ ਆ।